ਤੇ ਕਿਸੇ ਬੱਚੇ ਨੂੰ ਪਤਾ ਕਿ ਫਤਿਹ ਦਾ ਕੀ ਮਤਲਬ ਆ? ਆਪਾਂ ਬੁਲਾਉਂਦੇ ਆ ਨਾ ਫਤਿਹ। ਜਦੋਂ ਵੀ ਸਿੱਖ ਇੱਕ ਦੂਸਰੇ ਨੂੰ ਮਿਲਦਾ ਤੇ ਉਦੋਂ ਕੀ ਕਰਦਾ ਵਾ? ਉਹ ਕੀ ਕਹਿੰਦਾ, ਕਿਸ ਤਰ੍ਹਾਂ ਬੋਲਦਾ ਇੱਕ ਦੂਸਰੇ ਨਾਲ? ਹਾਂਜੀ, ਕੀ ਕਹਿੰਦਾ? ਕੀ ਕਹਿੰਦਾ ਜੇ? ਜਦੋਂ ਸਿੱਖ ਆਪਸ ਵਿੱਚ ਮਿਲਦੇ ਆ ਤੇ ਉਹ ਕੀ ਕਹਿੰਦੇ ਇੱਕ ਦੂਜੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਫਤਿਹ ਜਿਹੜੀ ਆ, ਇਹਦਾ ਕੀ ਮਤਲਬ ਆ? ਅੰਦਰ ਆ ਕੇ ਬਣਾ ਦਿਓ, ਅੰਦਰ ਇਹਦੇ ਬਣਾ ਦਿਓ, ਸਾਰੇ ਬੱਚੇ ਸਾਰੇ ਹੀ ਬਣਾ ਦੇ ਵਧੀਆ। ਤੇ ਜਦੋਂ ਸਿੱਖ ਆਪਸ ਵਿੱਚ ਮਿਲਦੇ, ਜਿਹੜੀ ਫਤਿਹ ਬੁਲਾਉਂਦੇ, ਇਹਦਾ ਮਤਲਬ ਕੀ ਆ? ਸਾਨੂੰ ਪਤਾ ਹੋਣਾ ਚਾਹੀਦਾ ਵੀ ਇਹਦਾ ਮਤਲਬ ਕੀ ਆ। ਪਤਾ ਕਿਸੇ ਬੱਚੇ ਨੂੰ ਕਿ ਫਤਿਹ ਦਾ ਕੀ ਮਤਲਬ ਆ? ਪਤਾ ਵਾ? ਨਹੀਂ, ਕਿਸੇ ਬੱਚੇ ਨੂੰ ਨਹੀਂ ਪਤਾ। ਫਤਿਹ ਦਾ ਮਤਲਬ ਆ ਵਾਹਿਗੁਰੂ ਜੀ ਕਾ ਖਾਲਸਾ, ਕਿਉਂਕਿ ਅਸੀਂ ਖਾਲਸਾ ਪੰਥ ਦੇ ਮੈਂਬਰ ਆ ਤੇ ਖਾਲਸਾ ਜਿਹੜਾ ਵਾ ਵਾਹਿਗੁਰੂ ਦਾ ਵਾ ਤੇ ਫਤਿਹ ਵੀ ਉਹਦੀ ਆ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪਹਿਲੀ ਜੰਗ ਜਿੱਤੀ ਆ ਨਾ, ਤੇ ਗੁਰੂ ਸਾਹਿਬਾਂ ਨੇ ਕੀ ਕੀਤਾ ਕਿ ਸਿੱਖਾਂ ਨੇ ਆਣ ਕੇ ਕਿਹਾ ਕਿ ਗੁਰੂ ਜੀ, ਤੁਹਾਡੀ ਖਾਲਸੇ ਦੀ ਫਤਿਹ ਹੋ ਗਈ ਆ। ਤੇ ਗੁਰੂ ਸਾਹਿਬਾਂ ਨੇ ਕਿਹਾ ਵੀ ਫਤਿਹ ਜਿਹੜੀ ਆ ਉਹ ਖਾਲਸੇ ਦੀ ਥੋੜਾ ਹੈਗੀ, ਉਹ ਤੇ ਵਾਹਿਗੁਰੂ ਦੀ ਹੋਈ ਆ। ਤਾਂ ਵੀ ਉਹਨਾਂ ਕਿਹਾ ਤੁਹਾਡੀ ਫਤਿਹ ਹੋਈ ਆ। ਉਹਨਾਂ ਕਿਹਾ ਨਹੀਂ, ਮੇਰੀ ਨਹੀਂ ਫਤਿਹ ਹੋਈ, ਖਾਲਸੇ ਦੀ ਫਤਿਹ ਹੋਈ ਆ। ਤੇ ਉਹਨਾਂ ਨੇ ਕਿਹਾ ਖਾਲਸਾ ਵੀ ਤੁਹਾਡਾ ਹੀ ਆ। ਤੇ ਗੁਰੂ ਸਾਹਿਬਾਂ ਨੇ ਕਿਹਾ ਨਹੀਂ, ਖਾਲਸਾ ਨਹੀਂ ਮੇਰਾ, ਖਾਲਸਾ ਵੀ ਵਾਹਿਗੁਰੂ ਦਾ ਹੀ ਆ। ਵੀ ਵਾਹਿਗੁਰੂ ਜੀ ਦਾ ਹੀ ਖਾਲਸਾ ਵਾ ਤੇ ਵਾਹਿਗੁਰੂ ਜੀ ਦੀ ਫਤਿਹ ਆ। ਲੱਗ ਗਈ ਸਮਝ? ਵੀ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੈਂ ਡਾ ਪ੍ਰਤਾਪ ਸਿੰਘ ਭੰਗਾਲੀ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੀ ਹੈ ਕਿ ਜਿੱਥੇ ਬੱਚਿਆਂ ਵਾਸਤੇ ਸਮਾਜਿਕ ਸਿੱਖਿਆ ਜ਼ਰੂਰੀ ਆ, ਉੱਥੇ ਧਾਰਮਿਕ ਸਿੱਖਿਆ ਜਿਹੜੀ ਆ ਉਹ ਵੀ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਆ। ਤੇ ਅੱਜ ਅਸੀਂ ਇਸੇ ਸਬੰਧ ਵਿੱਚ ਕਸਬਾ ਚੇਤਨਪੁਰਾ, ਜਿੱਥੇ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਵਿੱਚ ਆਏ ਆ, ਜਿੱਥੇ ਕਿ ਸਾਡੇ ਸਤਿਕਾਰਯੋਗ ਭੈਣ ਜੀ, ਭੈਣ ਪਰਮਿੰਦਰ ਕੌਰ ਜੀ, ਜਿਹੜੇ ਕਿ ਕਾਫੀ ਚਿਰ ਤੋਂ ਇਹ ਸਕੂਲ ਜਿਹੜਾ ਚਲਾ ਰਹੇ ਆ। ਸੋ ਆਓ ਉਹਨਾਂ ਦੇ ਰੂਬਰੂ ਕੁਝ ਜਿਹੜੇ ਆ ਆਪਾਂ ਸਵਾਲ ਉਹਨਾਂ ਨੂੰ ਕਰਦੇ ਆ। ਭੈਣ ਜੀ, ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਕਿੰਨੇ ਕੁ ਚਿਰ ਤੋਂ ਇਹ ਸਕੂਲ ਜਿਹੜਾ ਵਾ ਚਲਾ ਰਹੇ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਸਕੂਲ ਤੇ ਚਲੋ ਬਾਅਦ ਦੀ ਗੱਲ ਹੈ, ਤੁਸੀਂ ਜਿਹੜੀਆਂ ਤੁਸੀਂ ਸਾਡੇ ਇਲਾਕੇ ਨੂੰ ਸੇਵਾਵਾਂ ਦਿੱਤੀਆਂ ਉਹਦੇ ਲਈ ਤੁਹਾਡਾ ਵੀ ਬੜਾ ਧੰਨਵਾਦ ਕਿ ਤੁਸੀਂ ਸਾਡੇ ਸਕੂਲ 'ਚ ਅੱਜ ਪਹੁੰਚੇ ਹੋ। ਮੈਨੂੰ ਵੀਰ ਜੀ 24 ਸਾਲ ਹੋ ਗਏ। ਮੈਂ 99 ਦੇ ਵਿੱਚ ਸਕੂਲ ਜਿਹੜਾ ਸੀ ਪਹਿਲਾਂ ਕਿਰਾਏ ਦੀ ਬਿਲਡਿੰਗ 'ਚ ਓਪਨ ਕੀਤਾ ਸੀ ਤੇ ਹੁਣ ਸਾਡੀ ਇੱਥੇ ਆਪਣੀ ਬਿਲਡਿੰਗ ਹੈ ਤੇ ਇਹਦੇ ਵਿੱਚ ਮੈਂ ਸਕੂਲ ਜਿਹੜਾ ਉਹ ਚਲਾ ਰਹੀ ਹਾਂ।
ਤੇ ਤੁਹਾਡੀ ਆਪਣੀ ਜਿਹੜੀ ਕੁਆਲੀਫਿਕੇਸ਼ਨ ਕੀ ਆ?
ਮੈਂ ਸਰ ਡਬਲ MA BEd ਜੇ, ਅਤੇ ਹੁਣ ਮੈਂ ਲੇਟੈਸਟ ਹੀ ਮੈਂ MA psychology ਕੀਤੀ ਜੇ, ਅਤੇ ਇਸ ਵਾਰੀ ਹੁਣ ਲਾਅ ਕਰਨ ਦਾ ਵੀ ਸੋਚ ਰਹੀ ਹਾਂ ਵੀ ਮੈਂ ਲਾਅ ਕਰੂੰਗੀ।
ਅਤੇ ਜਿੱਥੇ ਤੁਸੀਂ ਬੱਚਿਆਂ ਨੂੰ ਸਮਾਜਿਕ ਸਿੱਖਿਆ ਦਿੰਦੇ ਜੇ, ਉੱਥੇ ਕਾਫੀ ਚਿਰ ਤੋਂ ਜਿਹੜੀ ਧਾਰਮਿਕ ਸਿੱਖਿਆ ਉਹ ਵੀ ਬੱਚਿਆਂ ਨੂੰ ਦੇ ਰਹੇ ਜੇ, ਅਤੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਇਹ ਵੀ ਬੱਚਿਆਂ ਨੂੰ ਦੇਣੀ ਜ਼ਰੂਰੀ ਹੈ ਸਾਰੇ ਸਕੂਲਾਂ ਨੂੰ?
ਬਿਲਕੁਲ ਜੀ, ਧਾਰਮਿਕ। ਬਿਲਕੁਲ ਜੀ, ਇਹ ਪਰਜੋਰ ਅਪੀਲ ਹੈ ਇਸ ਚੀਜ਼ ਲਈ ਕਿ ਦੇਖੋ, ਸਭ ਤੋਂ ਪਹਿਲਾਂ ਤਾਂ ਬੰਦੇ ਨੇ ਜੇ ਜਿਊਣਾ ਨਾ, ਤਾਂ ਉਹਦੇ ਲਈ ਆਪਣੇ ਧਰਮ ਦੀ ਜਾਣਕਾਰੀ ਅਤੇ ਧਰਮ ਨਾਲ ਜੁੜੇ ਹੋਣਾ ਬੜਾ ਜ਼ਰੂਰੀ ਹੈ। ਧਰਮ ਜਿਹੜਾ ਹੈ ਸਾਨੂੰ ਸਮਾਜ 'ਚ ਰਹਿਣਾ ਸਿਖਾਉਂਦਾ, ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਜਿਹੜਾ ਮਨੁੱਖ ਹੈ ਵੀ ਇੱਕ ਸਮਾਜਿਕ ਪ੍ਰਾਣੀ ਤਾਂ ਹੀ ਬਣਦਾ ਹੈ, ਨਹੀਂ ਤਾਂ ਇਹ ਵੀ ਇੱਕ ਜਾਨਵਰ ਦੀ ਤੌਰ 'ਤੇ ਪੈਦਾ ਹੋਇਆ ਸੀ। ਸਮਾਜ 'ਚ ਰਹਿਣ ਲਈ ਉਹਨੂੰ ਆਪਣੇ ਧਰਮ ਨਾਲ ਜੁੜੀਆਂ ਹੋਈਆਂ ਸੇਵਾਵਾਂ, ਉਹਨਾਂ ਨੇ ਸਾਡੇ ਗੁਰੂਆਂ ਨੇ ਸਾਡੇ ਲਈ ਕੀ ਕੀਤਾ, ਬੱਚਿਆਂ ਤੱਕ ਅਸੀਂ ਲੈ ਕੇ ਜਾਵਾਂਗੇ। ਔਰ ਇੱਕ ਚੀਜ਼ ਤੁਸੀਂ ਹੋਰ ਦੇਖਿਓ ਵੀਰ ਜੀ, ਜਿਹੜੀ ਜਿਸ ਸਮੇਂ ਦੇ ਨਾਲ ਸਾਡੀ ਜਿਵੇਂ ਹੁਣ ਜਿਹੜੀ ਸੁਸਾਇਟੀ ਜਿਹੜੀ ਆ ਉਹਦੇ 'ਚ ਜਿਵੇਂ ਚੇਂਜ ਆ ਰਿਹਾ ਨਾ, ਸਾਡੀ ਸਾਰਿਆਂ ਨੂੰ ਇਸ ਚੀਜ਼ ਲਈ ਆਪਾਂ ਤੁਹਾਡੇ ਮਾਧਿਅਮ ਰਾਹੀਂ ਆਲਰੇਡੀ ਇੱਕ ਦਿਨ ਅਸੀਂ ਜਦੋਂ ਪਿਛਲੇ ਧਾਰਮਿਕ ਪ੍ਰੀਖਿਆ ਸਾਡੇ ਬੱਚਿਆਂ ਨੇ ਜਿਹੜੇ ਟੈਸਟ ਦਿੱਤੇ ਸੀ, ਉਹਦੇ ਸੰਬੰਧ ਦੇ ਵਿੱਚ ਅਸੀਂ ਇੱਥੋਂ ਆਪਣੇ ਚੇਅਰਮੈਨ ਸਾਹਿਬ ਨੂੰ ਬੁਲਾ ਕੇ ਬੱਚਿਆਂ ਨੂੰ ਸਰਟੀਫਿਕੇਟ ਵੰਡੇ, ਅਤੇ ਉਸ 'ਤੇ ਵੀ ਅਸੀਂ ਇਹ ਅਪੀਲ ਕੀਤੀ ਸੀ ਵੀ ਜੇ ਸਮਾਜ ਨੂੰ ਹੋਰ ਵਧੀਆ ਲੈ ਕੇ ਜਾਣਾ ਨਾ, ਬੱਚਿਆਂ ਨੂੰ ਆਪਣੇ ਧਰਮ ਨਾਲ ਬੜਾ ਜ਼ਰੂਰੀ ਜੋੜਨਾ ਜ਼ਰੂਰੀ ਹੈ। ਇਸ ਲਈ ਧਾਰਮਿਕ ਵਿਸ਼ੇ 'ਤੇ ਬੱਚਿਆਂ ਨਾਲ ਜਿਹੜੀ ਗੱਲਬਾਤ ਕਰਨੀ ਅਤੇ ਉਹਦਿਆਂ ਨੂੰ ਆਪਣੇ ਵਿਰਸੇ ਨਾਲ, ਆਪਣੇ ਸਮਾਜ ਨਾਲ ਜੋੜ ਕੇ ਰੱਖਣਾ। ਅੱਜ ਹੀ ਮੋਰਨਿੰਗ ਦੀ ਗੱਲ ਆ, ਮੈਂ ਇੱਕ ਬੱਚਾ ਸਾਡੇ ਕੋਲ ਆਇਆ ਸੀ ਔਰ ਉਹ ਮੌਤ ਤੋਂ ਡਰਦਾ ਕਿ ਉਹਦੇ ਫਾਦਰ ਛੋਟੇ ਹੁੰਦੇ ਜਿਹੜੇ ਉਹਨਾਂ ਦੀ ਐਕਸਪਾਇਰ ਹੋ ਗਏ, ਔਰ ਉਹਨਾਂ ਨੂੰ ਅਸੀਂ ਐਗਜ਼ਾਮਪਲ ਦਿੱਤੀ ਵੀ ਸਾਡੇ ਗੁਰੂ ਸਾਹਿਬ ਨੇ ਬੱਚਿਆਂ ਨੂੰ ਜਿਹੜਾ ਸੀਗਾ ਉਹ ਆਪਣੇ ਸਾਹਮਣੇ ਤੋਰਤਾ, ਉਹਨਾਂ ਦਾ ਵੀ ਦਿਲ ਕਰਦਾ ਸੀ ਕਿ ਬੱਚੇ ਜਿਹੜੇ ਆ। ਸੋ ਇਹਨਾਂ ਚੀਜ਼ਾਂ ਤੋਂ ਮਤਲਬ ਬੱਚਿਆਂ ਨੂੰ ਬਚਾ ਕੇ ਰੱਖਣ ਲਈ ਧਰਮ ਨਾਲ ਜੁੜੀਆਂ ਜਿਹੜੀਆਂ ਸਿੱਖਿਆਵਾਂ ਨੇ ਉਹ ਜ਼ਰੂਰ ਦੱਸਣੀ ਚਾਹੀਦੀ।
ਤੁਸੀਂ ਆਪਣੇ ਵੱਲੋਂ ਬੱਚਿਆਂ ਨੂੰ ਜਾਂ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਨਹੀਂ ਕਿ ਮੈਂ ਕੋਈ ਸੰਦੇਸ਼ ਕੀ ਦੇਵਾਂ। ਮੇਰੀ ਇੱਕ ਬੇਨਤੀ ਆ ਵੀ ਮਾਤਾ ਪਿਤਾ ਜਿਹੜੇ ਨੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਸਮੇਂ ਦੇ ਧਾਰਨੀ ਬਣਾਉਣ, ਸਮੇਂ ਦੇ ਧਾਰਨੀ ਬਣਾਉਣ ਲਈ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ, ਆਪਣੇ ਗੁਰੂਆਂ ਦੀਆਂ ਸਾਖੀਆਂ ਸੁਣਾਉਣ। ਪਿੱਛੇ ਸਾਡੇ ਬਜ਼ੁਰਗਾਂ ਕੋਲ ਜਦੋਂ ਸਾਡੇ ਬੱਚੇ ਸਾਖੀਆਂ ਸੁਣਦੇ ਸੀ, ਸਾਖੀਆਂ ਉਹਨਾਂ ਨੂੰ ਗਾੜੀ ਮਹਾਨ ਬਣਾਉਂਦੀਆਂ ਸੀ। ਅਤੇ ਜੇ ਅਸੀਂ ਹੁਣ ਅੱਜ ਕੱਲ੍ਹ TV 'ਤੇ ਜਾਂ ਅਸੀਂ ਮੋਬਾਇਲ 'ਤੇ ਮਾਤਾ ਪਿਤਾ ਜਿਹੜੇ ਨੇ ਉਹ ਬੱਚਿਆਂ ਨੂੰ ਉੱਦਾਂ ਦੀਆਂ ਚੀਜ਼ਾਂ ਦਿਖਾਉਣਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਜ਼ਿਆਦਾ ਜਿਹੜੇ ਸਕਸੈਸ ਹੋ ਸਕਦੇ ਹਾਂ। ਅੱਜ ਵੀ ਜੇ ਅਸੀਂ ਬਚਾ ਸਕਦੇ ਆਪਣੀ ਸੁਸਾਇਟੀ ਨੂੰ ਅਤੇ ਆਪਣੇ ਧਰਮ ਨਾਲ ਜੋੜ ਕੇ ਆਪਣੇ ਬਜ਼ੁਰਗਾਂ ਦੀਆਂ ਕਹਾਣੀਆਂ, ਹਰੀ ਸਿੰਘ ਨਲੂਏ ਦੀਆਂ ਕਹਾਣੀਆਂ ਸੁਣਾ ਕੇ, ਜਿਹੜੇ ਬੱਚੇ ਇੰਨੇ ਡਰਪੋਕ ਹੋ ਗਏ ਆ, ਕੋਨਫੀਡੈਂਸ ਨਹੀਂ ਰਿਹਾ ਬੱਚਿਆਂ 'ਚ, ਉਹਨਾਂ 'ਚ ਕੋਨਫੀਡੈਂਸ ਪੈਦਾ ਕਰਨ ਲਈ ਇੱਦਾਂ ਦੀਆਂ ਜਿਹੜੀਆਂ ਕਹਾਣੀਆਂ ਨੇ, ਉਹ ਜਿਹੜੀਆਂ ਨੇ ਸਟੋਰੀਆਂ ਨੇ, ਇਤਿਹਾਸਕ ਕਹਾਣੀਆਂ ਜਿਹੜੀਆਂ ਉਹ ਬੱਚਿਆਂ ਨੂੰ ਜ਼ਰੂਰ ਦੱਸਣੀਆਂ ਚਾਹੀਦੀਆਂ।
ਸੋ ਇਹ ਸਨ ਸਾਡੇ ਸਤਿਕਾਰਯੋਗ ਭੈਣ ਜੀ ਪਰਮਿੰਦਰ ਕੌਰ, ਜਿਨ੍ਹਾਂ ਨੇ ਆਪ ਜੀ ਨਾਲ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਨੇ। ਸੋ ਇਹ ਬੜੀ ਹੀ ਇੱਕ ਵੱਡੀ ਉਹਨਾਂ ਦੀ ਇੱਕ ਉਦਾਹਰਨ ਆ ਕਿ ਆਮ ਤੌਰ 'ਤੇ ਕਿਹਾ ਜਾਂਦਾ ਕਿ ਕੁੜੀਆਂ ਜਿਹੜੀਆਂ, ਲੜਕੀਆਂ ਜਿਹੜੀਆਂ ਅੱਗੇ ਨਹੀਂ ਵੱਧ ਸਕਦੀਆਂ, ਕੁਝ ਕਰ ਨਹੀਂ ਸਕਦੀਆਂ, ਪਰ ਵੇਖੋ ਇਹ ਭੈਣ ਜੀ ਹੁਣਾਂ ਦਾ ਬੜਾ ਹੀ ਵੱਡਾ ਹੌਸਲਾ, ਜਿਨ੍ਹਾਂ ਨੇ ਇੰਨੇ ਚਿਰ ਤੋਂ ਇਹ ਸਕੂਲ ਚਲਾ ਰਹੇ ਆ ਅਤੇ ਸਮਾਜ ਪ੍ਰਤੀ ਵੀ ਇਹਨਾਂ ਦਾ ਬਹੁਤ ਵਧੀਆ ਰਵੱਈਆ ਵਾ। ਖਾਸ ਕਰਕੇ ਮੈਂ ਆਮ ਵੇਖਦਾ ਕਿ ਇਹਨਾਂ ਦਾ ਜਿਹੜੇ ਦੱਬੇ ਕੁਚਲੇ ਲੋਕ ਆ ਜਾਂ ਮਜ਼ਦੂਰ ਆ, ਉਹਨਾਂ ਵਾਸਤੇ ਕੋਈ ਨਾ ਕੋਈ ਉਪਰਾਲਾ ਕਰਦੇ ਰਹਿੰਦੇ ਆ। ਸੋ ਤੁਸੀਂ ਵੇਖ ਰਹੇ ਜੇ Wattan Di Mitti ਚੈਨਲ, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।